ਹਾਂਜੀ ਬਾਬਾ ਜੀ, ਜਿਹੜਾ ਆਪਣੇ ਅ, ਡੇਰਾ ਬਾਬਾ ਹੱਕਤਾਲਾ ਸਰਦੂਲਗੜ੍ਹ ਵਿਖੇ ਜੋ ਸਾਲਾਨਾ ਜੋੜ ਮੇਲੇ ਨੂੰ ਮੁੱਖ ਰੱਖਦੇ ਹੋਏ ਸ੍ਰੀ ਅਖੰਡ ਪਾਠਾਂ ਦੇ ਪ੍ਰਕਾਸ਼ ਹੋਏ ਨੇ, ਤੇ ਕਦੋਂ ਤੋਂ ਪ੍ਰਕਾਸ਼ ਹੋਏ ਨੇ ਤੇ ਕਦੋਂ ਇਹਨਾਂ ਦੇ ਜੋ ਭੋਗ ਪਾਏ ਜਾਣਗੇ?
ਸ੍ਰੀ ਗੁਰੂ ਚੰਦਰ ਭਗਵਾਨ ਕੀ ਜੈ, ਗੁਰੂ ਨਾਨਕ ਦੇਵ ਮਹਾਰਾਜ ਕੀ ਜੈ, ਬਾਬਾ ਹੱਕਤਾਲਾ ਮਹਾਰਾਜ ਕੀ ਜੈ, ਬਾਬਾ ਸਰਵਣਦਾਸ ਕੀ ਜੈ, ਬਾਬਾ ਮੰਗਲਦਾਸ ਕੀ ਜੈ, ਸਵਾਮੀ ਦਾਸ ਕੀ ਮਹਾਰਾਜ ਕੀ ਜੈ।
ਜੈ। ਥੋੜੀ ਉੱਚੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਲਾਨਾ ਜੋੜਾ ਜੋੜ ਮੇਲੇ ਨੂੰ ਮੁੱਖ ਰੱਖਦੇ ਹੋਇਆਂ ਬਾਬਾ ਹੱਕਤਾਲਾ ਜੀ ਦਾ ਜਿਹੜਾ ਜੋੜ ਮੇਲਾ ਹੈ, ਉਹ ਸੱਠਵਾਂ ਮਨਾਇਆ ਜਾ ਰਿਹਾ ਹੈ। ਬਾਬਾ ਹੱਕਤਾਲਾ ਜੀ ਦੇ ਜੋੜ ਮੇਲੇ ਦੇ ਇਲਾਕੇ ਦੇ ਵਿੱਚ ਸਰਦੂਲਗੜ੍ਹ ਹਲਕਾ ਮਾਨਸਾ, ਇੱਥੇ ਹਰ ਸਾਲ ਦੀ ਤਰ੍ਹਾਂ ਸੰਗਤਾਂ ਇਹ ਪ੍ਰੋਗਰਾਮ ਮੇਲੇ ਨੂੰ ਲੀਚਦੀਆਂ। ਇਹ ਲਿਖਿਆ ਹੋਇਆ ਪ੍ਰੋਗਰਾਮ ਦੇ ਅਖੰਡ ਪਾਠ ਗੁਰੂ ਮਹਾਰਾਜ ਜੀ ਦੇ ਉੱਨੀ ਤਰੀਕ ਨੂੰ ਕੱਲ ਪ੍ਰਕਾਸ਼ ਹੋਏ ਹਨ। ਉੱਨੀ ਤੋਂ ਲੈ ਕੇ ਲੜੀਵਾਰ ਮਤਲਬ ਕਿ ਪੰਜ ਸ਼ਿਫਟਾਂ ਦੇ ਵਿੱਚ ਬਣਾਏ ਗਏ ਨੇ। ਦਸ ਦਸ ਪਾਠ ਅਖੰਡ ਪਾਠਾਂ ਦੇ ਭੋਗ ਤੀਜੇ ਦਿਨ ਪੈ ਜਾਣਗੇ। ਤੀਜੇ ਦਿਨ ਫਿਰ ਪ੍ਰਕਾਸ਼। ਉਹਨਾਂ ਦਾ ਜਿਹੜਾ ਸਮਾਪਤੀ ਦਾ ਸਮਾਂ ਟਾਈਮ ਹੈ ਉਨੱਤੀ ਫਰਵਰੀ, ਪੰਦਰਾਂ, ਸੋਲਾਂ, ਸਤਾਰਾਂ ਫੱਗਣ, ਜਿਹੜਾ ਜੇ ਕਿ ਤਰੀਕ ਕਈ ਵਾਰੀ ਅੱਗੇ ਪਿੱਛੇ ਹੋ ਜਾਂਦੀ ਹੈ, ਪਰ ਤਰੀਕ ਨਾਲ ਨਹੀਂ ਅਸੀਂ ਚੱਲਦੇ, ਅਸੀਂ ਚੱਲਦੇ ਹਾਂ ਪੰਦਰਾਂ, ਸੋਲਾਂ, ਸਤਾਰਾਂ ਫੱਗਣ ਦੇ ਸੰਬੰਧ ਨਾਲ, ਦੇਸੀ ਮਹੀਨੇ ਨਾਲ ਇਹ ਸੰਬੰਧ ਹੈ ਮੇਲਾ। ਇਹ ਇਲਾਕੇ ਦੇ ਵਿੱਚ, ਸਰਦੂਲਗੜ੍ਹ ਹਲਕੇ ਦੇ ਵਿੱਚ ਸਭ ਤੋਂ ਵੱਡਾ ਮੇਲਾ ਬਾਬਾ ਹੱਕਤਾਲਾ ਜੀ ਦਾ ਜੋੜ ਮੇਲਾ ਮਨਾਇਆ ਜਾਂਦਾ ਹੈ। ਮਹਾਂਪੁਰਸ਼ਾਂ ਦੀਆਂ ਬਰਸੀਆਂ, ਬਾਬਾ ਸਰਵਣਦਾਸ ਜੀ ਦੀ, ਬਾਬਾ ਮੰਗਲਦਾਸ ਜੀ ਦੀ, ਸਵਾਮੀ ਦਾਨਦਾਸ ਜੀ ਦੀ, ਉਹਨਾਂ ਦੀਆਂ ਨਾਲ ਬਰਸੀਆਂ ਮਨਾਈਆਂ ਜਾਂਦੀਆਂ ਮਹਾਂਪੁਰਸ਼ਾਂ ਦੀਆਂ। ਉਹਨਾਂ ਨੇ ਇੱਥੇ ਜੋ ਵੀ ਕੁਛ ਕੀਤਾ, ਸੇਵਾ ਕੀਤੀ ਹੈ, ਸੰਸਾਰ ਕਰੇ ਨੇ ਮੇਲੇ ਦੇ ਬਾਬਾ ਮੰਗਲਦਾਸ ਜੀ। ਉਸ ਦੇ ਮੁਤਾਬਕ ਸਾਡਾ ਇਹ ਇਲਾਕਾ ਕਈ ਪਿੰਡਾਂ ਦਾ ਬਾਬਾ ਹੱਕਤਾਲਾ ਜੀ ਦੇ ਜੋੜ ਮੇਲੇ ਨਾਲ ਮੁੱਖ ਰੱਖਦੇ ਹੋਏ ਬਾਬਾ ਸਰਦੂਲਗੜ੍ਹ ਜੀ, ਪਹਿਲਾਂ ਸਰਦੂਲਗੜ੍ਹ ਤੋਂ ਭੂੰਦੜ, ਕਾਹਨੇ ਵਾਲਾ, ਸਰਦੂਲੇ ਵਾਲਾ, ਫੂਸ ਮੰਡੀ ਸਾਧੂ ਵਾਲਾ, ਕੌੜੀ ਭੱਲਣ ਵਾਲਾ, ਰੋੜਕੀ, ਇਹ ਸਾਨੂੰ ਸਾਰੇ ਪਿੰਡ ਹਲਕੇ ਦੇ ਵਿੱਚੋਂ, ਉਹ ਤਾਂ ਅਲੱਗ-ਅਲੱਗ ਪਿੰਡਾਂ ਦੀਆਂ ਪੰਚਾਇਤਾਂ ਸਾਰੇ ਹੀ ਆਉਣਗੀਆਂ ਹਲਕੇ ਦੇ ਵਿੱਚੋਂ, ਪਰ ਇਹ ਮੇਲਾ ਜਿਹੜਾ ਹੈਗਾ ਇਹ ਪੰਜ ਛੇ ਪਿੰਡ ਮਤਲਬ ਕਿ ਵੀ ਇਹ ਹੁੰਮ ਹੁਮਾ ਕੇ ਇਸੇ ਪਿੰਡ ਦਾ ਸਰਦੂਲਗੜ੍ਹ ਦਾ ਨਿਕਾਸ ਹੈ। ਇਹ ਤਾਂ ਕਰਕੇ ਪਿੰਡਾਂ ਦਾ ਜਿਹੜਾ ਵਿਕਾਸ ਹੈ, ਇਹ ਮੇਲੇ ਨੂੰ ਮਨਾਇਆ ਜਾਂਦਾ ਹੈ। ਬਹੁਤ ਜ਼ਿਆਦਾ ਸੰਗਤਾਂ ਦਾ ਇਕੱਠ ਹੋਊਗਾ। ਮੈਂ ਸਾਰਿਆਂ ਨੂੰ, ਭਗਤਾਂ ਸੇਵਕਾਂ ਨੂੰ, ਬਾਬਾ ਹੱਕਤਾਲਾ ਦੇ ਸੇਵਕਾਂ ਨੂੰ ਜੁੜੇ ਹੋਏ ਨਾਲ ਜਿਹੜੇ ਇਸ ਮੇਲੇ ਦੇ ਸੰਬੰਧ ਵਿੱਚ ਰੱਖਦੇ ਆ, ਇਹ ਡੇਰੇ ਦੀ ਭੂਮਿਕਾ ਬੰਨ੍ਹਦੇ ਆ। ਬਹੁਤ ਜਿਹੜਾ ਸੱਦਾ ਪੱਤਰ ਸਾਡਾ ਰਾਜਸਥਾਨ, ਪੰਜਾਬ ਦੇ ਕੋਨੇ-ਕੋਨੇ ਤੋਂ, ਹਰਿਆਣੇ ਤੋਂ ਕੋਨੇ-ਕੋਨੇ ਤੋਂ ਸਾਡੇ ਗੁਆਂਢੀ, ਬਾਕੀ ਪਿੰਡਾਂ ਤੋਂ ਹੋਰ ਵੀ ਸ਼ਹਿਰਾਂ, ਹਰਿਦੁਆਰ, ਅੰਮ੍ਰਿਤਸਰ, ਇਹ ਸਾਡਾ ਜਿਹੜਾ ਸਾਧੂ ਮਹਾਤਮਾ ਪ੍ਰਵਚਨ ਕਰਨ ਵਾਸਤੇ, ਦਰਸ਼ਨ ਦੇਣ ਵਾਸਤੇ ਸਾਨੂੰ ਮਹਾਕੁੰਭ ਮਨਾਇਆ ਜਾ ਰਿਹਾ ਹੈ। ਇਸ ਕੁੰਭ ਦੇ ਵਿੱਚ ਜਿਨ੍ਹਾਂ ਭਗਤਾਂ ਨੂੰ, ਸੇਵਕਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜਿਹੜੀ ਵੀ ਇਸ ਖਬਰ ਨੂੰ, ਇਹ ਸਾਡੀ ਸੂਚਨਾ ਨੂੰ, ਇਹ ਸਾਡੀ ਪ੍ਰੇਰਣਾ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਮਾਈ ਭਾਈ ਬੱਚੇ ਮੇਲੇ ਦੇ ਚਾਹਵਾਨ ਇੱਥੇ ਛੱਬੀ, ਸਤਾਈ, ਅਠਾਈ ਦਾ, ਉਨੱਤੀ ਦਾ ਜੋ ਮੇਲਾ ਹੈ, ਸਤਾਈ ਅਠਾਈ ਦਾ ਮੇਲਾ ਜਿਹੜਾ, ਉਹ ਮੇਲੇ ਨੂੰ ਮੁੱਖ ਰੱਖਦੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਇਹ ਪੁੱਜਣ ਦੀ ਕਿਰਪਾਲਤਾ ਕਰੋ। ਇੱਥੇ ਆ ਕੇ ਆਪਣਾ ਸੁੱਖਾਂ ਸੀਰਨੀਆਂ ਜੋ ਵੀ ਦੇਣੀਆਂ ਸੁਖਣੀਆਂ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ, ਪੂਰੀਆਂ ਹੁੰਦੀਆਂ ਨੇ। ਇਸੇ ਕਰਕੇ ਇੰਨੇ ਅਖੰਡ ਪਾਠ ਜਿਹੜੇ ਹੈਗੇ ਇਕਵੰਜਾ ਅਖੰਡ ਪਾਠ ਰੱਖੇ ਗਏ ਨੇ, ਇਹ ਲੋਕਾਂ ਦੇ, ਪਬਲਿਕ ਦੇ ਸੇਵਕਾਂ ਦੇ ਵੱਲੋਂ ਕਰਾਏ ਜਾ ਰਹੇ ਹੈ। ਇਹ ਇਸੇ ਜਿਹੜੀ ਸੇਵਾ ਹੈ, ਇਸ ਸੇਵਾ ਦੇ ਵਿੱਚ ਵੀ ਵੱਧ ਜੋ ਵੱਧ ਤੋਂ ਵੱਧ ਇਹਦੇ ਵਿੱਚ ਹਿੱਸਾ ਪਾਓ। ਹਿੱਸਾ ਪਾਉਣ ਦਾ ਮਤਲਬ ਵੀ ਇਹ ਲੰਗਰ ਦੇ ਵਿੱਚ ਕੋਈ ਮਾਇਆ, ਕੋਈ ਮਤਲਬ ਕਿ ਦਾਲਾਂ ਸਬਜ਼ੀਆਂ, ਕੋਈ ਵੀ ਆਟਾ ਦਾਲ, ਇਹਦੇ ਵਿੱਚ ਘਿਓ ਸਿੱਧਾ ਜੋ ਵੀ ਕਿਸੇ ਤਰ੍ਹਾਂ ਦਾ ਭੰਡਾਰੇ ਦੇ ਹਿੱਸਾ ਪਾਉਣਾ ਚਾਹੁੰਦਾ, ਉਹ ਇਸ ਹਿੱਸੇ ਦੇ ਵਿੱਚ, ਇਹ ਜੱਗ ਦੇ ਵਿੱਚ, ਮਹਾਨ ਜੱਗ ਦੇ ਵਿੱਚ ਹਿੱਸਾ ਪਾਓ। ਮੈਂ ਇੰਨਾ ਹੀ ਕਹਿੰਦਾ ਹੋਇਆ ਸਾਰੀਆਂ ਸੰਗਤਾਂ ਦੁਬਾਰਾ ਫੇਰ ਤੋਂ ਕਹਿਣਾ, ਇਹ ਸਾਰੀਆਂ ਸੰਗਤਾਂ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ।
ਠੀਕ ਹੈ।